ਮਿੰਟੂ ਜੀ, bhagwant mann ਨੇ ਅਕਾਲੀ ਦਲ ਤੇ ਬੜਾ ਤਿੱਖਾ ਹਮਲਾ ਕਰਦਿਆਂ ਇਹ ਕਿਹਾ ਵੀ 15 ਸਾਲ ਤੁਸੀਂ ਪੰਜਾਬ ਨੂੰ ਲੁੱਟਿਆ ਤੇ ਇਸ ਗੱਲ ਨੂੰ ਲੈ ਕੇ ਕਾਫੀ ਰਿਐਕਸ਼ਨ ਵੀ ਆ ਰਿਹਾ। ਕੀ ਵੇਰਵਾ ਜੀ?
ਜੀ ਬਿਲਕੁਲ, ਦੇਖੋ ਅਕਾਲੀ ਦਲ ਦੀ ਕੋਰ ਕਮੇਟੀ ਦੀ ਕੱਲ ਮੀਟਿੰਗ ਹੋਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਅਸੀਂ ਫਰਵਰੀ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢਾਂਗੇ।
ਜੀ।
ਹਰ ਇੱਕ ਅਕਾਲੀ ਦਲ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਸਾਰੀਆਂ ਤਨਜ਼ੀਮਾਂ ਹੀ ਇਸ ਗੱਲ ਤੇ ਹੁਣ ਜ਼ੋਰ ਨਾਲ ਲੱਗੀਆਂ ਹੋਈਆਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਆਪ ਨੂੰ ਮਜ਼ਬੂਤ ਕੀਤਾ ਜਾਵੇ। ਇਧਰੋਂ ਮਾਨ ਸਾਹਿਬ ਨੂੰ ਗੱਲ ਚੁੱਭੀ, ਉਹ ਕਹਿੰਦੇ ਕਿ ਸਾਰੇ ਪੰਜਾਬ ਨੂੰ 15 ਸਾਲ ਹਰੇਕ ਪੱਖ ਤੋਂ ਲੁੱਟ ਕੇ ਅਕਾਲੀ ਦਲ ਬਾਦਲ ਨੇ ਬੋਲਿਆ ਵੱਡਾ ਸੱਚ। ਕਹਿੰਦੇ ਵੋਟਾਂ ਤੋਂ ਪਹਿਲਾਂ ਪੂਰੇ ਪੰਜਾਬ 'ਚ ਅਕਾਲੀ ਦਲ ਤੋਂ ਪੰਜਾਬ ਬਚਾ ਲਓ ਯਾਤਰਾ ਸ਼ੁਰੂ ਕਰਨ ਦਾ ਐਲਾਨ, ਇਹਦੀ ਮਾਫੀ ਕਦੇ ਫੇਰ ਮੰਗ ਲੈਣਗੇ।
ਹੂੰ ਹੂੰ
ਇਹ ਤੋਂ ਬਾਅਦ ਫਿਰ ਮਜੀਠੀਆ ਆ ਗਏ ਮੈਦਾਨ ਦੇ ਵਿੱਚ। ਉਹ ਕਹਿੰਦੇ ਕਿ ਗੱਲ ਇਹ ਆ ਕਿ ਬਾਈ ਪੰਜਾਬੀ ਇੱਕ ਬਹਾਦਰ ਮਾਰਸ਼ਲ ਕੌਮ ਆ, ਇਹ ਪੰਜਾਬੀ ਜਿਹੜੇ ਆ ਬਹੁਤ ਜ਼ਿਆਦਾ ਦੇਸ਼ ਲਈ ਮਰ ਮਿਟਦੇ ਆ, ਕੋਈ ਗੱਲ ਨਹੀਂ, ਤੁਸੀਂ ਜਿਹੜਾ ਦਿੱਲੀ ਮਾਡਲ ਥੋਪ ਰਹੇ ਹੋ, ਫਲੌਪ ਮਾਡਲ, ਤੁਹਾਡੇ ਦਿਨ ਥੋੜ੍ਹੀ।
ਜੀ,
ਉਹ ਕਹਿੰਦੇ ਕਿ ਬਹੁਤ ਜਲਦੀ ਫਿਰ ਯਾਤਰਾ ਨਿਕਲੇਗੀ ਕਿ ਭਗਵੰਤ ਭਜਾਓ ਯਾਤਰਾ ਪੰਜਾਬੀ ਕੱਢਣਗੇ।
ਹੂੰ
ਮਤਲਬ ਕਿ ਇੱਕ ਦੂਜੇ ਤੇ ਇਸ ਤਰ੍ਹਾਂ ਸ਼ਬਦੀ ਜਿਹੜੇ ਆ ਉਹ ਹਮਲੇ ਹੁੰਦੇ ਰਹੇ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਵੀ ਸੀਐਮ ਤੇ ਨਿਸ਼ਾਨਾ ਕੱਸਿਆ ਸੀਗਾ। ਖੈਰ ਗੱਲ ਇਹ ਆ ਵਿਜੇ ਜੀ, ਸੋਚਣ ਵਾਲੀ ਆ। ਵੈਸੇ ਤੇ ਸਾਡਾ ਨਾ ਇੱਕ ਤਾਂ ਗੋਦੀ ਮੀਡੀਆ ਸ਼ਬਦ ਤੁਸੀਂ ਬਹੁਤ ਸੁਣਿਆ ਹੋਣਾ, ਹੁਣ ਤੇ ਸੱਤ ਸਮੁੰਦਰਾਂ ਤੋਂ ਪਾਰ ਵੀ ਚਲੇ ਗਿਆ।
ਹੂੰ
ਇੱਕ ਗੋਦੀ ਮੀਡੀਆ, ਇੱਕ ਬੋਦੀ ਮੀਡੀਆ ਵੀ ਹੈਗਾ ਇੱਥੇ ਪੰਜਾਬ ਦੇ ਵਿੱਚ, ਉਹਦੀ ਬੋਦੀ ਵੀ ਹਾਕਮਾਂ ਦੇ ਹੱਥ 'ਚ ਆ।
ਹੂੰ
ਉਹਨਾਂ ਨੇ ਇੱਕ ਵੱਡਾ ਪ੍ਰੈਸ ਇੱਕ ਤਰ੍ਹਾਂ ਨਾਲ ਕਹਿ ਲਓ ਨਾ, ਜਿੱਦਾਂ ਪ੍ਰੈਸ ਕਾਨਫਰੰਸ ਦੇ ਵਿੱਚੋਂ ਬਹੁਤ ਵੱਡੀ ਸਟੇਟਮੈਂਟ ਨਿਕਲਦੀ ਆ, ਇਸ ਤਰ੍ਹਾਂ ਉਹਨਾਂ ਨੇ ਤਾਂ ਪ੍ਰੈਸ ਨੋਟ ਛਾਪਿਆ ਹੋਇਆ। ਮੈਂ ਹੈਰਾਨ ਰਹਿ ਗਿਆ।
ਜੀ।
ਮਤਲਬ ਕਿ ਫੇਸਬੁੱਕ ਤੇ ਜਾਓਗੇ, ਆਫੀਸ਼ੀਅਲ ਜਿਹੜਾ ਅਕਾਊਂਟ ਹੈ ਮਾਨ ਸਾਹਿਬ ਦਾ, ਉਹਦੇ ਤੇ ਤਾਂ 3-4 ਪੰਕਤੀਆਂ ਦਾ ਸਟੇਟਸ ਹੈ ਇਹ।
ਜੀ।
ਤਾਂ ਉਹਨਾਂ ਨੇ ਤਾਂ ਮਤਲਬ ਕਿ ਤਕਰੀਬਨ 100 ਲਾਈਨਾਂ ਦਾ ਲਿਖ ਛੱਡਿਆ ਪ੍ਰੈਸ ਨੋਟ। ਕਮਾਲ ਦੀ ਗੱਲ ਆ ਵੀ ਪਤਾ ਨਹੀਂ ਆਪਣੇ ਕੋਲੋਂ ਜਾਂ ਪ੍ਰੈਸ ਨੋਟ ਇਹਨਾਂ ਨੇ ਬਣਾ ਕੇ ਭੇਜਿਆ ਕਿ ਲਾ ਦਿਓ।
ਹੂੰ
ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਧਨਾ 'ਚ ਬੈਠਾ ਸ਼ਖਸ ਜੇ ਧਿਆਨ ਕਰ ਰਿਹਾ ਹੈ, ਆਪਣੇ ਆਪ ਤੇ ਧਿਆਨ ਲਾ ਰਿਹਾ, ਤੇ ਉਹ ਫੇਸਬੁੱਕ ਤੇ ਧਿਆਨ ਕਿਵੇਂ ਦੇ ਰਿਹਾ?
ਹੂੰ ਹੂੰ
ਤੇ ਜੇ ਉਹ ਫੇਸਬੁੱਕ ਤੇ ਧਿਆਨ ਦੇ ਰਿਹਾ ਤੇ ਫਿਰ ਉਹ ਪਖੰਡ ਕਿਉਂ ਕਰ ਰਿਹਾ? ਤੇ ਜੇ ਉਹ ਸੱਚੀ ਉਹ ਸ਼ਿੱਦਤ ਦੇ ਨਾਲ ਧਿਆਨ ਕਰ ਰਿਹਾ ਤੇ ਫਿਰ ਫੇਸਬੁੱਕ ਦਾ ਧਿਆਨ ਕੌਣ ਰੱਖ ਰਿਹਾ?
ਜੀ
ਇਹਦਾ ਮਤਲਬ ਇਹ ਆ ਕਿ ਫਿਰ ਜਿਹੜਾ ਆਫੀਸ਼ੀਅਲ ਅਕਾਊਂਟ ਹੈ ਇਹਨਾਂ ਦਾ ਜਾਂ ਸੋਸ਼ਲ ਮੀਡੀਆ ਦੇ ਜਿਹੜੇ ਜਿੰਨੇ ਵੀ ਅਕਾਊਂਟ ਆ ਮਾਨ ਸਾਹਿਬ ਦੇ ਹੱਥ ਵਿੱਚ, ਤਾਂ ਉਹ ਵੀ ਨਹੀਂ ਹੈਗੇ।
ਜੀ ਹੂੰ
ਫਿਰ ਬੜੇ ਵੱਡੇ ਸਵਾਲ ਇਹ ਪੈਦਾ ਹੁੰਦੇ ਨੇ ਕਿ ਵਿਪਾਸਨਾ ਦੇ ਦਰਮਿਆਨ ਇਸ ਘਰ ਸਾਰੀ ਸਕਰੋਲਿੰਗ ਹੁੰਦੀ ਆ, ਸਾਰੀ ਉੱਥੇ ਬੜੀ ਧਿਆਨ ਦੇ ਨਾਲ ਗੱਲਬਾਤ ਵੇਖੀ ਜਾਂਦੀ, ਫਿਰ ਟਾਈਪਿੰਗ ਹੁੰਦੀ ਆ। ਜੇ ਨਹੀਂ ਤੇ ਇਹ ਤੇ ਉੱਥੇ ਬੈਠੇ ਨੇ ਆਂਧਰਾ ਦੇ ਵਿੱਚ, ਫਿਰ ਇੱਥੋਂ ਕੌਣ ਇਹ ਸਾਰੀਆਂ ਸਟੇਟਮੈਂਟਾਂ ਬਣਾ ਰਿਹਾ? ਤੇ ਕੀ ਮੁੱਖ ਮੰਤਰੀ ਦੀ ਸਟੇਟਮੈਂਟ ਜਾਂ ਇਸ ਤਰ੍ਹਾਂ ਦੇ ਜਿਹੜੇ ਫਿਰ ਉਹ ਹੋਰ ਹੱਥ ਆ ਜਿਹੜੇ ਹੱਥ ਬਣਾਵੇ ਆ, ਤਾਂ ਬਈ ਇਹਨਾਂ ਦਾ ਨਿਖੇੜਾ ਕਿਵੇਂ ਕਰਾਂਗੇ ਕਿ ਸ਼ੁੱਧ ਨਿਰੋਲ ਖਾਲਸ ਸਟੇਟਮੈਂਟ ਮੁੱਖ ਮੰਤਰੀ ਦੀ ਆ, ਆਹ IT ਵਾਲਿਆਂ ਦੀ ਆ।
ਹੂੰ
ਤੇ ਸਭ ਤੋਂ ਵੱਡੀ ਗੱਲ ਆ ਕਿ ਮਹੁਆ ਮੋਇਤਰਾ ਨੂੰ ਤੇ ਸਸਪੈਂਡ ਕਰ ਦਿੱਤਾ ਇਹਨਾਂ ਨੇ ਕਿ ਉਹਨੇ ਆਪਣੀ ਜਿਹੜੀ ਸਦਨ ਦੀ ਜਾਂ ਸੰਸਦ ਦੀ ਜਿਹੜੀ ਹੈਗੀ ਸੀਗੀ ਆਈਡੀ, ਉਹਦੇ 'ਚ ਲੌਗਇਨ ਜਿਹੜਾ ਹੈ ਉਹ ਕਿਸੇ ਤੋਂ ਕਰਵਾਇਆ।
ਜੀ।
ਤਾਂ ਕੀ ਇਸ ਤਰ੍ਹਾਂ ਜਿਹੜੇ ਅਫੀਸ਼ੀਅਲ ਅਕਾਊਂਟ ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਆ ਰਹੀ ਹੈ, ਤਾਂ ਕੀ ਇਸ ਤਰ੍ਹਾਂ ਪਰਾਏ ਹੱਥਾਂ 'ਚ ਦੇ ਦੇਣਾ ਕੀ ਐਥੀਕਲੀ ਇਹ ਸਹੀ ਹੈ?
ਇਸ ਤਰ੍ਹਾਂ ਦੀ ਗੱਲ ਨਾ ਜੀ, ਮੈਂ ਇੱਥੇ ਵੀ ਕੋਈ ਖਬਰ ਪੜ੍ਹੀ ਸੀ ਕਿ ਜਿਹੜੇ ਇਲੈਕਟਿਡ ਅਫੀਸ਼ੀਅਲਸ ਨੇ ਆਮ ਤੌਰ 'ਤੇ ਸੋਸ਼ਲ ਮੀਡੀਆ ਹੈਂਡਲ ਕਰਨ ਲਈ ਉਹ ਹੈਂਡਲਰ ਵਗੈਰਾ ਰੱਖੇ ਹੁੰਦੇ ਨੇ, ਸਟਾਫ ਕਈ ਵਾਰੀ ਸੋਸ਼ਲ ਮੀਡੀਆ ਅਕਾਊਂਟਸ ਨੂੰ ਉਹਦੀ ਦੇਖ ਰੇਖ ਕਰਦਾ। ਪਰ ਇਹ ਸਵਾਲ ਇੱਥੇ ਵੀ ਕਿਤੇ ਇੱਥੇ ਦੀ ਖਬਰ ਹੈ ਜੀ, ਕੈਨੇਡਾ ਦੀ ਹੈ ਇਹ, ਵੀ ਇੱਥੇ ਵੀ ਇਹ ਸਵਾਲ ਚੱਕਿਆ ਗਿਆ ਸੀ ਵੀ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵਸ ਨੇ ਕਿ ਉਹਨਾਂ ਦੇ ਬਿਨਾਂ ਤੇ ਉਹਨਾਂ ਦੇ ਕਿਸੇ ਸਟਾਫ ਮੈਂਬਰ ਨੂੰ ਇਹ ਇਜਾਜ਼ਤ ਹੋਣੀ ਚਾਹੀਦੀ ਆ ਵੀ ਉਹ ਮੈਸੇਜ ਪੋਸਟ ਕਰ ਸਕੇ। ਸੋ ਸਵਾਲ ਵਾਜਬ ਹੈ ਜੀ ਇਹ ਅੱਜ ਕੱਲ੍ਹ ਦੇ ਇਸ ਦੌਰ ਵਿੱਚ।
ਇਹ ਬਿਲਕੁਲ, ਕੀ ਉਹ ਪਾਰਟੀ ਦੀ ਸੋਚ ਹੈ, ਮੁੱਖ ਮੰਤਰੀ ਦੀ ਆਪਣੀ ਸੋਚ ਹੈ, ਜਾਂ IT ਦਾ ਇੱਕ ਨੈਰੇਟਿਵ ਦਾ ਹਿੱਸਾ ਹੈ? ਉਹ ਨਿਖੇੜਾ ਕਰਨਾ ਬਹੁਤ ਔਖਾ ਹੈ ਨਾ ਫੋਲੋਅਰ ਨੂੰ।
ਬਿਲਕੁਲ ਬਿਲਕੁਲ। ਮਿੰਟੂ ਜੀ, ਜੋ ਇਸ ਵੇਲੇ nikhil gupta ਦੇ ਉੱਪਰ ਇੱਕ ਕਾਨੂੰਨੀ ਕਾਰਵਾਈ ਦੀ ਤਲਵਾਰ ਲਟਕ ਰਹੀ ਹੈ ਅਮਰੀਕਾ ਦੇ ਵਿੱਚ, ਜਿਹੜੀ ਇੰਡਾਈਟਮੈਂਟ ਸੀ ਨਿਊਯਾਰਕ ਦੀ ਅਦਾਲਤ ਦੇ ਵਿੱਚ ਜਦੋਂ ਅਨਸੀਲ ਹੋਈ, ਫਿਰ ਇਸ ਗੱਲ ਦਾ ਖੁਲਾਸਾ ਹੋਇਆ ਸੀ ਕਿ nikhil gupta ਨੇ ਸੁਪਾਰੀ ਦਿੱਤੀ ਸੀ ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ, ਸਿੱਖਸ ਫॉर ਜਸਟਿਸ ਦੇ ਜਿਹੜੇ ਮੁਖੀ ਨੇ, ਉਹਨਾਂ ਦੇ ਕਤਲ ਵਾਸਤੇ। nikhil gupta ਦੇ ਪਰਿਵਾਰ ਵੱਲੋਂ ਜਿਹੜੀ ਪਟੀਸ਼ਨ ਕੀਤੀ ਗਈ ਸੀ, ਉਹਦੇ ਉੱਪਰ ਹੁਣ ਕੀ ਅਪਡੇਟ ਹੈ ਜੀ?
ਇਹ ਉਸ ਨੂੰ ਖਾਰਜ ਕਰ ਦਿੱਤਾ ਗਿਆ ਅੱਜ, ਯਾਨੀ 4 ਜਨਵਰੀ ਨੂੰ ਉਸ ਨੂੰ ਖਾਰਜ ਕਰ ਦਿੱਤਾ ਗਿਆ, ਇਹ ਕਹਿ ਕੇ ਕਿਉਂਕਿ ਡਬਲ ਬੈਂਚ ਦੇ ਕੋਲ ਸੀ, ਸੰਜੀਵ ਖੰਨਾ ਤੇ ਦੀਪਾਂਕਰ ਦੱਤਾ ਦੀ ਬੈਂਚ ਨੇ ਫੈਸਲਾ ਸੁਣਾਇਆ ਕਿ ਦੇਖੋ, ਅਸੀਂ ਕੁਝ ਜ਼ਿਆਦਾ ਨਹੀਂ ਕਰ ਸਕਦੇ, ਤੁਹਾਨੂੰ ਵਿਆਨਾ ਸੰਧੀ ਦੇ ਅਨੁਸਾਰ ਕਾਉਂਸਲਰ ਐਕਸੈਸ ਮਿਲਣਾ ਚਾਹੀਦਾ, ਉਹਦੇ ਵਾਸਤੇ ਤੁਸੀਂ ਹੱਕਦਾਰ ਹੋ, ਜੋ ਤੁਹਾਨੂੰ ਮਿਲ ਚੁੱਕਾ ਹੈ।
ਹੂੰ ਹੂੰ
ਸਾਨੂੰ ਵਿਦੇਸ਼ੀ ਕੋਰਟ ਦੇ ਅਧਿਕਾਰ ਖੇਤਰ ਤੇ ਪ੍ਰਭੂ ਸੱਤਾ ਦਾ ਸਨਮਾਨ ਕਰਨਾ ਚਾਹੀਦਾ। ਯਾਨੀ ਸੁਪਰੀਮ ਕੋਰਟ ਨੇ ਸਾਫ਼ ਸਾਫ਼ ਕਰ ਦਿੱਤਾ ਕਿ ਦੇਖੋ, ਜੋ ਕਿਸੇ ਦੇਸ਼ ਦੀ ਆਪਣੀ ਕਾਨੂੰਨੀ ਹੱਦ ਹੈ, ਅਸੀਂ ਉਹਦੇ 'ਚ ਕੋਈ ਦਖਲ ਨਹੀਂ ਦੇ ਸਕਦੇ, ਜੋ ਉਹਨਾਂ ਦੀ ਪ੍ਰਭੂ ਸੱਤਾ ਹੈ, ਅਸੀਂ ਉਹਦੇ 'ਚ ਕੋਈ ਦਖਲ ਨਹੀਂ ਦੇ ਸਕਦੇ। ਆਹ ਸਿਰਫ ਇੰਨਾ ਸੀਗਾ ਕਿ ਕਾਉਂਸਲਰ ਐਕਸੈਸ ਦਾ ਤੁਸੀਂ ਹੱਕ ਰੱਖਦੇ ਹੋ, ਉਹ ਤੁਹਾਨੂੰ ਮਿਲ ਚੁੱਕਾ, that's it.
ਹੂੰ
ਤੇ ਦੂਸਰੇ ਪਾਸੇ ਦੋਸ਼ ਇਹ ਵੀ ਲੱਗ ਰਹੇ ਸਨ ਕਿ ਨਿਖਿਲ ਨੂੰ ਸੋ ਜਿਹੜਾ ਉਹ ਖਵਾਇਆ ਗਿਆ, ਗਾਂ ਦਾ ਮੀਟ ਜਿਹੜਾ ਉਹ ਦਿੱਤਾ ਗਿਆ, ਜੋ ਕਿ ਹਿੰਦੂ ਰੀਤੀ ਰਿਵਾਜਾਂ ਦੇ ਉਲਟ ਆ। ਤਾਂ ਉਹਦੇ ਤੇ ਕੋਈ ਗੱਲਬਾਤ ਖਾਸ ਤੌਰ ਤੇ ਜਿਹੜੀ ਹੈ ਕੋਈ ਨਹੀਂ ਹੋਈ।
ਹੂੰ
ਹਾਂ, ਇਹ ਜ਼ਰੂਰ ਕਿਹਾ ਗਿਆ ਸੀਗਾ ਕਿ ਜਿਸ ਵੇਲੇ ਗ੍ਰਿਫਤਾਰੀ ਕੀਤੀ ਗਈ ਆ, ਮਤਲਬ ਕਿ ਪ੍ਰਾਗ ਦੇ ਜਿਹੜੇ ਏਅਰਪੋਰਟ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਇਮੀਗ੍ਰੇਸ਼ਨ ਸੈਂਟਰ ਤੋਂ ਨਿਕਲਦੇ ਸਮੇਂ, ਉਹ ਕਹਿੰਦੇ ਕਿ ਇੱਕ ਅਮਰੀਕੀ ਏਜੰਟਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਸੀਗੀ।
ਜੀ।
ਮਤਲਬ ਕਿ ਜੋ ਗ੍ਰਿਫਤਾਰੀ ਹੋਈ ਆ ਉਹ ਅਮਰੀਕਨ ਏਜੰਟਸ ਨੇ ਕੀਤੀ ਸੀਗੀ, ਜੋ ਕਿ ਕੌਮਾਂਤਰੀ ਕਾਨੂੰਨਾਂ ਦਾ ਉਲੰਘਣ ਹੈ, ਕਿਉਂਕਿ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ ਗਿਆ।
ਹੂੰ ਹੂੰ
ਉਹਦੇ ਵਿੱਚ ਵੀ ਆਪਾਂ ਨੂੰ ਪਤਾ ਹੀ ਹੈ ਕਿ ਸੁਪਰੀਮ ਕੋਰਟ ਬਹੁਤਾ ਕੁਝ ਨਹੀਂ ਕਰ ਸਕਦੀ, ਕਿਉਂਕਿ ਇਹ ਕਿਸੇ ਹੋਰ ਦੇਸ਼ ਦੇ ਅਧਿਕਾਰ ਖੇਤਰ ਦਾ ਮਸਲਾ ਹੈ।
ਜੀ।
ਪਰ ਇਹ ਗੱਲ ਜ਼ਰੂਰ ਨਿਕਲ ਕੇ ਸਾਹਮਣੇ ਆਈ ਕਿ ਫਿਰ ਬਾਅਦ ਦੇ ਵਿੱਚ ਲੋਕਲ ਪੁਲਿਸ ਨੂੰ ਸੌਂਪਿਆ ਗਿਆ nikhil gupta, ਤੇ ਫਿਰ ਉਹਦਾ ਬਲੱਡ ਟੈਸਟ ਤੇ ਬਾਇਓਮੀਟ੍ਰਿਕ ਡਾਟਾ ਵਗੈਰਾ ਜਿਹੜਾ ਉਹ ਲੈ ਕੇ ਗ੍ਰਿਫਤਾਰੀ ਜਿਹੜੀ ਆ ਉਹ ਪਾਈ ਜਾਂਦੀ ਹੈ। ਤੇ ਇਸ ਦਰਮਿਆਨ ਚੈੱਕ ਰਿਪਬਲਿਕ ਦੇ ਵਿੱਚ ਜੋ ਮੌਜੂਦ ਸੀਗੇ ਭਾਰਤੀ ਦੂਤਾਵਾਸ ਦੇ ਅਧਿਕਾਰੀ, ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ ਸੀਗੀਆਂ।
ਹੂੰ
ਪਰ ਬਹਰਹਾਲ ਵੱਡੀ ਅਪਡੇਟ ਇਸ ਮਾਮਲੇ ਦੇ ਵਿੱਚ ਆਈ ਆ ਕਿ ਇਹ ਜਿਹੜੀ ਪਟੀਸ਼ਨ ਸੀਗੀ ਸੁਪਰੀਮ ਕੋਰਟ ਦੀ ਡਬਲ ਬੈਂਚ ਵੱਲੋਂ ਖਾਰਜ ਕਰ ਦਿੱਤੀ ਗਈ।
ਜੀ ਮਿੰਟੂ ਜੀ, ਇਹ ਦੱਸਿਓ, ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ, ਜ਼ਮਾਨਤ ਮਿਲਦੇ ਸਾਰ ਹੀ ਕੇਸ ਦਰਜ ਹੋ ਗਿਆ, ਕੀ ਚੱਲ ਰਿਹਾ ਜੀ?
ਇੱਕ ਤੇ ਆਪਾਂ ਸੁਣਦੇ ਹੁੰਦੇ ਸੀ ਕਿ ਅਮਾਨਤ ਮੇਂ ਖਿਆਨਤ ਹੈ, ਇੱਥੇ ਜ਼ਮਾਨਤ ਮੇਂ ਖਿਆਨਤ ਹੈ।
ਹੂੰ
ਤਾਂ ਖੈਰ ਮਸਲਾ ਇਹ ਆ ਕਿ ਅੱਜ ਜਿਵੇਂ ਹੀ ਹਾਈ ਕੋਰਟ ਨੇ ਡਰੱਗ ਵਾਲੇ ਮਾਮਲੇ 'ਚ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਮਨਜ਼ੂਰ ਕੀਤੀ, ਤਿਵੇਂ ਨਾਲ ਦੀ ਨਾਲ ਇੱਕ ਹੋਰ FIR ਜਿਹੜੀ 3 ਨੰਬਰ ਹੈ ਸੁਭਾਨਪੁਰ ਥਾਣੇ ਦੇ ਵਿੱਚ ਅੰਡਰ ਸੈਕਸ਼ਨ 195 ਏ 506, ਉਹਦੇ ਵਿੱਚ ਸੁਖਪਾਲ ਖਹਿਰਾ ਨੂੰ ਨਾਮਜ਼ਦ ਕਰ ਲਿਆ ਜਾਂਦਾ। ਤਾਂ ਹੁਣ ਜਦੋਂ ਕੋਈ ਕੇਸ ਪੈਂਡਿੰਗ ਹੋਵੇ ਤਾਂ ਮਤਲਬ ਜ਼ਾਹਰ ਜਿਹੀ ਗੱਲ ਆ ਕਿ ਉਹ ਬੰਦਾ ਰਿਹਾ ਤਦ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਉਸਨੂੰ ਉਹਦੇ ਵਿੱਚੋਂ ਵੀ ਬੇਲ ਹਾਸਲ ਨਾ ਹੋ ਜਾਵੇ।
ਜੀ।
ਮਤਲਬ ਕਿ ਹਾਥੀ ਲੰਘ ਗਿਆ ਪੂਛ ਫਸ ਗਏ। ਹੁਣ ਗੱਲ ਇਹ ਆ ਕਿ ਇਹ 195 ਏ ਜਦੋਂ ਲੱਗਦੀ ਆ ਤਾਂ ਉਦੋਂ ਇੱਕ ਪ੍ਰੀਵੀਅਸ ਕੇਸ ਜ਼ਰੂਰ ਹੁੰਦਾ ਹੈ, ਇਹ ਆਪਣੇ ਆਪ ਨਹੀਂ ਲੱਗ ਜਾਂਦੀ।
ਹੂੰ ਹੂੰ
ਇਹ ਬੇਸਿਕਲੀ ਗੋਰਿਆਂ ਵੇਲੇ ਦਾ ਇੱਕ ਕਾਨੂੰਨ ਆ 1860 ਦਾ।
ਜੀ।
ਉਹਦੇ ਵਿੱਚ ਕੀ ਹੈ ਕਿ ਫਾਲਸ ਐਵੀਡੈਂਸ ਵਾਸਤੇ ਕਿਸੇ ਨੂੰ ਥ੍ਰੈਟ ਕਰਨਾ ਜਾਂ ਗਵਾਹੀ ਤੋਂ ਮੁਕਰਾਉਣ ਵਾਸਤੇ ਦਬਾਅ ਪਾਉਣਾ।
ਹੂੰ ਹੂੰ
ਹੁਣ ਇਹਦੇ 'ਚ ਇੱਕ ਕੇਸ ਜਿਹੜਾ ਪਹਿਲਾਂ ਹੀ ਦਰਜ ਆ NDPS ਵਾਲਾ, ਉਹਦੇ 'ਚ ਹਾਲਾਂਕਿ FIR ਵੀ ਇਹਨਾਂ ਨੇ ਹਿਡਨ ਕਰ ਦਿੱਤੀ ਸੀ, ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਉਹ ਹਾਸਲ ਕੀਤੀ ਆ ਦੇਰ ਸ਼ਾਮ, ਤਾਂ ਉਹਦੇ ਵਿੱਚ ਇੱਕ ਔਰਤ ਬੰਨੀਓ ਜਿਹੜੀ ਕਿ 60 ਸਾਲਾ ਔਰਤ ਹੈ, ਉਸ ਬੰਨੀਓ FIR ਜਿਹੜੀ ਹੈ ਉਹ ਕਟਵਾਈ ਗਈ ਹੈ, ਯਾਨੀ ਸ਼ਿਕਾਇਤ ਦਿੱਤੀ ਗਈ ਆ।
ਹੂੰ ਹੂੰ
ਮਸਲਾ ਕੀ ਹੈ ਕਿ NDPS act ਦੇ ਵਿੱਚ ਉਹਦਾ ਪਤੀ ਉਹ ਕਹਿ ਰਹੀ ਆ ਕਿ ਉਹਨੇ ਗਵਾਹੀ ਦਿੱਤੀ ਸੀਗੀ, ਗਾਂਹ ਗਵਾਹੀ ਫੇਰ ਦੇਣੀ ਸੀਗੀ ਸੁਖਪਾਲ ਸਿੰਘ ਖਹਿਰਾ ਦੇ ਉਲਟ, ਤੇ ਦੋ ਨਕਾਬਪੋਸ਼ ਉਹਨਾਂ ਦੇ ਘਰੇ ਆਏ, ਥ੍ਰੈਟਨ ਕਰਕੇ ਗਏ। ਉਸ ਤੋਂ ਬਾਅਦ ਇੱਕ ਟੈਲੀਫੋਨ ਨੰਬਰ ਦਾ ਹਵਾਲਾ ਦਿੱਤਾ ਗਿਆ ਸ਼ਿਕਾਇਤ ਦੇ ਵਿੱਚ ਕਿ ਇਸ ਨੰਬਰ ਤੋਂ ਥ੍ਰੈਟ ਕੀਤਾ ਗਿਆ ਹੈ, ਤੇ ਇਹ ਗੱਲ ਦੱਸੀ ਗਈ ਆ 10ਵੇਂ ਮਹੀਨੇ ਦੀ। ਹਜ਼ੂਰ, ਮਤਲਬ ਕਿ ਇਹ ਬੜਾ ਇੱਕ ਵਿਚਿੱਤਰ ਜਿਹਾ ਕੇਸ ਹੋ ਜਾਂਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਕੋਈ ਡਾਇਰੈਕਟਲੀ ਕਿਸੇ ਨੂੰ ਥ੍ਰੈਟ ਨਹੀਂ ਕੀਤਾ, ਕੋਈ ਨਕਾਬਪੋਸ਼ ਆਇਆ, ਕੋਈ ਸ਼ਕਲ ਵੀ ਨਹੀਂ, ਕੋਈ CCTV ਕੈਮਰੇ ਦੀ ਫੁਟੇਜ ਨਹੀਂ ਹੈ, ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਜੋ ਇਹ ਪ੍ਰਮਾਣਿਤ ਕਰ ਸਕੇ ਕਿ ਹਾਂ ਮੈਨੂੰ ਸੁਖਪਾਲ ਖਹਿਰੇ ਨੇ ਭੇਜਿਆ ਸੀ।
ਜੀ। ਹੂੰ
ਉਹ ਟੈਲੀਫੋਨ ਨੰਬਰ ਕਿਸ ਦੇ ਨਾਮ ਤੇ ਆ, ਕੋਈ ਉਹਦਾ ਹਵਾਲਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਜੀ।
ਤਾਂ ਕੁੱਲ ਮਿਲਾ ਕੇ 195 ਏ ਲੱਗ ਤਾਂ ਗਈ ਆ, ਪਰ ਇਹਦੇ ਵਿੱਚ ਮੈਂ ਕੇਰਲ ਹਾਈ ਕੋਰਟ ਦੀ ਇੱਕ ਡਾਇਰੈਕਸ਼ਨ ਪੜ੍ਹੀ ਹੈ ਜੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੁਲਿਸ ਇਸ ਤਾਕਤ ਦੇ ਸਮਰੱਥ ਹੈ ਹੀ ਨਹੀਂ ਕਿ ਉਹ ਸਿੱਧਾ ਮਾਮਲਾ ਦਰਜ ਕਰ ਲਵੇ। ਇਹ ਕੋਰਟ ਨੇ ਵੇਖਣਾ ਕਿ ਕੀ ਫਾਲਸ ਐਵੀਡੈਂਸ ਕ੍ਰੀਏਟ ਕੀਤਾ ਗਿਆ ਜਾਂ ਦਬਾਅ ਪਾਇਆ ਗਿਆ, ਤਾਂ ਜਦੋਂ ਮਾਮਲਾ ਪਹਿਲਾਂ ਹੀ ਅਦਾਲਤ ਦੇ ਵਿੱਚ ਹੋਵੇ।
ਹੂੰ
ਸੋ ਖੈਰ ਕਾਫੀ ਇਹ ਪੇਚੀਦਾ ਮਾਮਲਾ ਬਣ ਗਿਆ, ਪਰ ਮੈਂ ਅੱਗੇ ਵੀ ਕਿਹਾ ਸੀਗਾ, ਤੁਹਾਨੂੰ ਸ਼ਾਇਦ ਯਾਦ ਹੋਣਾ ਕਿ ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਦੇ ਵਿੱਚ ਖਾਸ ਤੌਰ ਤੇ ਆਪਾਂ ਨੂੰ ਇੱਕ ਕਿਤੇ ਨਾ ਕਿਤੇ ਇੱਕ ਦਖਲ ਦਿਖਾਈ ਦਿੰਦਾ। ਉਹ ਅਲਿੱਖ ਦਖਲ ਹੈ, ਵੈਸੇ ਸਪਸ਼ਟ ਤੌਰ ਤੇ ਨਹੀਂ ਹੈ, ਪਰ ਉਹ ਦਖਲ ਹੈ ਮੁੱਖ ਮੰਤਰੀ ਦੇ ਦਫ਼ਤਰ ਦਾ।
ਹੂੰ
ਤੁਸੀਂ ਸੋਚੋ ਕਿ ਮੁੱਖ ਮੰਤਰੀ ਜਿਹੜੇ ਆ ਉਹ ਸਾਧਨਾ ਤੇ ਬੈਠੇ ਆ, ਉਹ ਤੇ ਤਪ ਕਰ ਰਹੇ ਆ, ਧਿਆਨ ਕਰ ਰਹੇ ਆ, ਤੇ ਉੱਥੇ ਬੈਠੇ ਮੁੱਖ ਮੰਤਰੀ ਦੇ ਪਿੱਛੋਂ ਪੁਲਿਸ ਆਪਣੇ ਪੱਧਰ ਤੇ ਐਡਾ ਵੱਡਾ ਕਦਮ ਚੁੱਕ ਲਵੇ, ਹੈਰਾਨਗੀ ਵਾਲੀ ਗੱਲ ਹੈ ਨਾ। ਜਦ ਤੱਕ ਇਹ ਆਪਾਂ ਮਾਮਲਾ ਵਿਚਾਰਿਆ, ਉਹਦੇ ਵਿੱਚ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਇਹ ਮਾਮਲਾ 10ਵੇਂ ਮਹੀਨੇ ਦਾ, ਤੇ ਜੇ ਪੁਲਿਸ ਨੇ ਆਪਣੇ ਪੱਧਰ ਤੇ ਕਾਰਵਾਈ ਕਰਨੀ ਸੀ ਤਾਂ ਉਹ 2-2.25 ਮਹੀਨੇ ਰੁਕੀ ਕਾਹਤੋਂ ਰਹੀ?
ਹੂੰ ਜੀ। ਮਿੰਟੂ ਜੀ, ਅਕਾਲੀ ਦਲ ਨੇ tiwari report ਤੇ ਸਵਾਲ ਖੜ੍ਹੇ ਕੀਤੇ ਨੇ, ਕੀ ਕਿਹਾ ਜਾ ਰਿਹਾ ਅਕਾਲੀ ਦਲ ਵੱਲੋਂ?
ਇਹ ਵੀ ਇੱਕ ਬੜੀ ਅਜੀਬੋ ਗਰੀਬ ਜਿਹੀ ਗੱਲ ਆ ਕਿ ਇੱਕ ਪਾਸੇ ਤੇ ਗੱਲ ਕੀਤੀ ਜਾ ਰਹੀ ਹੈ ਮਨੁੱਖੀ ਅਧਿਕਾਰ ਦੇ ਜਿਹੜੇ ਕਾਰਕੁਨ ਆ ਉਹਨਾਂ ਵੱਲੋਂ, ਪੰਥਕ ਧਿਰਾਂ ਵੱਲੋਂ ਕਿ ਬੀਪੀ ਤਿਵਾੜੀ ਦੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਜੋ ਉਹਨਾਂ ਨੇ ਰਿਪੋਰਟ ਉਸ ਵੇਲੇ ਬਣਾਈ ਸੀਗੀ। ਅੱਛਾ, ਉਹਨਾਂ ਦੀਆਂ ਫਾਈਂਡਿੰਗਸ ਜਿਹੜੀਆਂ ਨੇ ਉਹ ਪਹਿਲੀ ਗੱਲ ਤੇ ਹੈ ਕਿ ਇੱਕ ਹਿੱਸਾ ਹੀ ਸਾਹਮਣੇ ਆਈਆਂ ਨੇ, ਬਹੁਤ ਵੱਡਾ ਹਿੱਸਾ ਰਿਪੋਰਟ ਦਾ ਹਾਲੇ ਸਾਹਮਣੇ ਆਉਣਾ ਬਾਕੀ ਆ। ਦੂਜੀ ਚੀਜ਼ ਇਹ ਹੈ ਕਿ ਇੱਕ ਇੰਟਰਸਟਿੰਗ ਕਹਾਣੀ ਜਿਹੜੀ ਹੈ ਨਾ ਉਹ ਇਸ ਰਿਪੋਰਟ ਦੇ ਆਉਣ ਤੋਂ ਬਾਅਦ ਦੀ ਵੀ ਆ ਵਿਜੇ ਜੀ।
ਹੂੰ ਹੂੰ
ਹੋਇਆ ਕੀ ਸੀ ਕਿ ਬੀਪੀ ਤਿਵਾੜੀ ਨੇ ਜਿਵੇਂ ਹੀ ਇਹ ਰਿਪੋਰਟ ਬਣਾਈ ਸੀਗੀ, ਠੀਕ ਉਸ ਤੋਂ ਬਾਅਦ ਉਹਨੂੰ ਫਸਾਉਣ ਵਾਸਤੇ ਇੱਕ ਤੇ ਗਨਮੈਨ ਉਹਦਾ ਚਲੇ ਗਿਆ ਕਿ ਇਹ ਮੈਂ ਕੁੜੀਆਂ ਦੀ ਸਪਲਾਈ ਕਰਦਾ ਇਸ ਨੂੰ।
ਹੂੰ ਹੂੰ
ਉਹ ਜਦੋਂ ਗੱਲ ਨਹੀਂ ਬਣੀ ਤਾਂ ਫਿਰ ਇੱਕ ਕੁੜੀ ਨੂੰ ਪਲਾਂਟ ਕੀਤਾ ਗਿਆ ਜਿਹੜੀ ਕਿ ਹਿਮਾਚਲ ਦੀ ਸੀ, ਬੇਸਿਕਲੀ ਹਰਿਆਣੇ ਦੀ ਦਰਸਾ ਕੇ ਉਹਦੀ ਪ੍ਰੈਸ ਕਾਨਫਰੰਸ ਕਰਵਾਈ ਗਈ ਕਿ ਮੈਂ ਇਹਨਾਂ ਦੇ ਘਰੇ ਕੰਮ ਕਰਦੀ ਸੀ। ਜਸਟ 2 ਦਿਨ ਕੰਮ ਕੀਤਾ ਉਹਨੇ ਕਿ ਮੇਰੇ ਨਾਲ ਇਹਨੇ ਛੇੜਛਾੜ ਕੀਤੀ।
ਹੂੰ
ਉਸ ਤੋਂ ਬਾਅਦ ਸੀਬੀਆਈ ਨੂੰ ਜਾਂਚ ਦਿੱਤੀ ਜਾਂਦੀ ਆ ਤੇ ਸੀਬੀਆਈ ਦੀ ਜਾਂਚ ਤੋਂ ਕੁਛ ਵੀ ਨਹੀਂ ਨਿਕਲਦਾ। ਬਾਅਦ ਚ ਕੁੜੀ ਨੇ ਸੀਬੀਆਈ ਦੇ ਸਾਹਮਣੇ ਸਟੇਟਮੈਂਟ ਵੀ ਦਿੱਤੀ ਸੀਗੀ ਕਿ ਮੈਨੂੰ ਇਸ ਸਾਰੀ ਫਾਲਸ ਕਹਾਣੀ ਨੂੰ ਬੁਣਨ ਵਾਸਤੇ ਪੈਸੇ ਪੇ ਕੀਤੇ ਗਏ ਸੀ।
ਹੂੰ
ਹੁਣ ਅਕਾਲੀ ਕੀ ਕਹਿੰਦੇ ਨੇ? ਅਕਾਲੀ ਇਹ ਕਹਿੰਦੇ ਆ ਕਿ ਵੇਖੋ ਜੀ, ਇਸ ਰਿਪੋਰਟ ਦੇ ਵਿੱਚ ਕਿਤੇ ਵੀ ਨਹੀਂ ਕਿਹਾ ਗਿਆ ਕਿ ਕੋਹ ਕੋਹ ਕੇ ਭਾਈ ਕੌਂਕੇ ਨੂੰ ਸ਼ਹੀਦ ਕੀਤਾ ਗਿਆ।
ਹੂੰ
ਜਥੇਦਾਰ ਸਾਹਿਬ ਦੀ ਬਈ ਸ਼ਹਾਦਤ ਦਾ ਕਿੱਥੇ ਜ਼ਿਕਰ ਹੈ, ਦੱਸੋ ਕਿੱਥੇ ਲਿਖਿਆ?
ਜੀ।
ਜਦ ਕਿ ਦੇਖੋ, ਜਦੋਂ ਤੁਸੀਂ ਉਸ ਰਿਪੋਰਟ ਦਾ ਆਖਰੀ ਹਿੱਸਾ ਵੇਖੋਗੇ, ਤਿਵਾੜੀ ਨੇ ਸਾਫ਼ ਲਿਖਿਆ ਕਿ ਜੋ ਗਵਾਹੀਆਂ ਹੋਈਆਂ ਨੇ ਦਰਜ, ਜੋ ਪ੍ਰਤੱਖਦਰਸ਼ੀਆਂ ਨੇ ਦੱਸਿਆ, ਉਹਦੇ ਬਿਹਾਫ ਤੇ ਪੁਲਿਸ ਨੇ ਰਿਕਾਰਡ ਜੋ ਬਦਲਿਆ, ਮਤਲਬ ਕਿ ਫਾਲਸ ਰਿਕਾਰਡ ਤਿਆਰ ਕੀਤਾ, ਜੋ ਇਹ ਸਾਰਾ ਕੁਝ ਹੋਇਆ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਕਾਰਵਾਈ ਐਕਸ਼ਨ ਯਾਨੀ ਲੈਣ ਦਾ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਸਮਰਥਨ ਕੀਤਾ, ਸਿਫਾਰਿਸ਼ ਕੀਤੀ ਆ।
ਜੀ।
ਹੁਣ ਇਹ ਕੁਝ ਕੁ ਗਵਾਹੀਆਂ ਤੋਂ ਕੱਢ ਕੇ ਕੋਟ ਕਰਕੇ ਕਹਿ ਰਹੇ ਆ ਜਾਂ ਸਿੱਟੇ ਨੂੰ, ਤਾਂ ਦੇਖੋ ਹੁਣ ਇੱਕ ਛੋਟੀ ਜਿਹੀ ਜਾਂਚ ਸੀਗੀ ਜਿਹਦੇ ਵਿੱਚ ਕੋਈ ਇੰਨੀ ਵੱਡੀ ਟੀਮ ਤਾਂ ਹੈ ਨਹੀਂ ਸੀਗੀ ਕਿ ਜਾ ਕੇ ਸਾਰਾ ਕੁਝ ਫਰੋਲਿਆ ਜਾਂਦਾ, ਘਟਨਾ ਵਾਲੀ ਥਾਂ ਤੋਂ ਲੈ ਕੇ ਜਿੱਥੇ ਲਾਸ਼ ਖੁਰਦ-ਬੁਰਦ ਕੀਤੀ ਗਈ ਸਾਰਾ ਕੁਝ। ਉਹਨੇ ਤੇ ਕਹਿ ਦਿੱਤਾ ਕਿ ਬਈ ਇਹਦੇ ਤੇ ਕਾਰਵਾਈ ਕਰੋ, ਫਰਦਰ ਤੁਸੀਂ ਇਨਵੈਸਟੀਗੇਸ਼ਨ ਕਰੋ।
ਜੀ।
ਫਰਜ਼ ਤੇ ਇਹ ਬਣਦਾ ਸੀਗਾ ਨਾ ਕਿ FIR ਹੁੰਦੀ, ਕਿਡਨੈਪਿੰਗ ਦੀ ਤੁਸੀਂ FIR ਕਰ ਲੈਂਦੇ, ਫਿਰ ਉਹ ਤੋਂ ਬਾਅਦ ਕੜੀਆਂ ਜੋੜ ਲੈਂਦੇ। ਹੁਣ ਆਪਣੀ ਅਸਫਲਤਾ ਨੂੰ ਲੁਕਾਉਣ ਵਾਸਤੇ, ਕਿਉਂਕਿ ਅਕਾਲੀ ਦਲ ਬਾਦਲ ਫਸ ਰਿਹਾ, ਤਾਂ ਹੁਣ ਬੰਟੀ ਰੋਮਾਣਾ ਤੋਂ ਲੈ ਕੇ ਵਲਟੋਹਾ ਸਾਹਿਬ ਵਰਗੇ ਲੀਡਰ ਜਿਹੜੇ ਆ ਉਹ ਸਾਰੇ ਹੀ ਇਸ ਪੱਖ 'ਚ ਆ ਗਏ ਕਿ ਇਹ ਤਾਂ ਕਹਾਣੀ ਜਿਹੜੀ ਆ ਬੀਪੀ ਤਿਵਾੜੀ ਵਾਲੀ ਯਾਰ ਇਹ ਤੇ ਬਿਲਕੁਲ ਹੀ ਗਲਤ ਹੈ, ਕਿ ਏਅਰਪੋਰਟ ਲਾਗੂ ਕਰ ਦਿੰਦੇ।
ਹੂੰ
ਅੱਛਾ, ਉਸ ਤੋਂ ਬਾਅਦ ਕੈਪਟਨ ਰਾਜ ਦੇ ਵਿੱਚ ਕੀ ਹੋਇਆ ਸੀਗਾ ਕਿ ਇਹਨਾਂ ਨੇ ਇੱਕ ਹੋਰ SIT ਬਣਾ ਦਿੱਤੀ ਜਿਹਨੇ ਤੇ ਬਿਲਕੁਲ ਹੀ ਵਨ ਸਾਈਡਡ ਜਿਹੜੀ ਆ ਉਹ ਆਪਣੀ ਰਿਪੋਰਟ ਦਿੱਤੀ ਆ। ਤੇ ਤੁਸੀਂ ਵੇਖੋ ਕਿ ਉਸ ਤੋਂ ਬਾਅਦ ਵੀ ਤੇ ਅਕਾਲੀ 10 ਸਾਲ ਰਾਜ ਕਰਦੇ ਆ, ਤੁਸੀਂ ਆਪਣੀ ਕੋਈ SIT ਬਣਾ ਦਿੰਦੇ।
ਹੂੰ ਹੂੰ ਜੀ
ਜੇ ਤਿਵਾੜੀ ਦੀ ਰਿਪੋਰਟ ਤੇ ਤੁਹਾਨੂੰ ਕੋਈ ਸ਼ੱਕ ਸੀ, ਸ਼ੱਕ ਸ਼ੁਬਾ ਸੀ, ਤਾਂ ਤੁਸੀਂ ਉਸ ਤੋਂ ਬਾਅਦ ਇੱਕ ਕੋਈ ਜਾਂਚ ਪੜਤਾਲ ਹੋਰ ਕਰਵਾ ਲੈਂਦੇ। ਤੇ ਗੱਲ ਇਹ ਆ ਕਿ ਹੁਣ ਭਾਵੇਂ ਚਲੋ ਫਿਰ ਉਹੀ ਸਿਆਸੀ ਮੁੱਦਾ ਹੈ, ਇਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੋਣੀ ਹੈ ਪੰਥ ਦੀ, ਸਿੱਖ ਕੌਮ ਦੀ, ਕਿ ਜਦੋਂ ਕਿਸੇ ਮੁੱਦੇ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਮਰਥਨ ਮਿਲਦਾ ਹੈ, ਪਰ ਉੱਥੇ ਜਾਂ ਤੇ ਤਨਜ਼ੀਮਾਂ ਭਿੜ ਜਾਂਦੀਆਂ ਨੇ ਜਾਂ ਇਹਨਾਂ ਦੇ ਜਿਹੜੇ ਲੀਡਰ ਆ ਉਹ ਹੀ ਨਿੱਜੀ ਤੌਰ ਤੇ ਆਪਸ ਦੇ ਵਿੱਚ ਪਾੜ ਜਾਂਦੇ।
ਜੀ। ਮਿੰਟੂ ਜੀ, ਗੈਂਗਸਟਰ ਗੋਲਡੀ ਬਰਾੜ ਤੇ ਫੇਸਬੁੱਕ ਨੇ ਵੀ ਹੁਣ ਸਖਤੀ ਕੀਤੀ ਆ। ਫੇਸਬੁੱਕ ਵਾਲੇ ਕੀ ਕਾਰਵਾਈ ਕਰ ਰਹੇ ਨੇ ਗੋਲਡੀ ਬਰਾੜ ਦੇ ਖਾਤੇ ਤੇ?
ਵੇਖੋ ਇੰਦਰ, ਕੈਨੇਡਾ ਦਾ ਤੇ ਮੈਨੂੰ ਪਤਾ ਨਹੀਂ ਵਿਜੇ ਜੀ, ਜਦੋਂ ਇੱਥੇ ਗੋਲਡੀ ਬਰਾੜ ਨੂੰ ਸਰਚ ਕੀਤਾ ਜਾਂਦਾ ਹੈ ਨਾ, ਜਦੋਂ ਸਰਚ ਵਾਲੇ ਆਪਸ਼ਨ 'ਚ ਜਾਂਦੇ ਆ ਤਾਂ ਉਦੋਂ ਨਾਲ ਦੀ ਨਾਲ ਫੇਸਬੁੱਕ ਇੱਕ ਵਾਰਨਿੰਗ ਘੱਲਦਾ ਹੈ ਕਿ ਇਹ ਬੰਦਾ ਜਿਹੜਾ ਜੀ ਬੜਾ ਖਤਰਨਾਕ ਹੈ ਬਈ, ਇਹ ਕ੍ਰਿਮੀਨਲ ਐਕਟੀਵਿਟੀ ਕਰਦਾ ਹੈ, ਇਸ ਵਿਅਕਤੀ ਦੇ ਖਤਰਨਾਕ ਸੰਗਠਨਾਂ ਦੇ ਨਾਲ ਸੰਬੰਧ ਨੇ, ਤੇ ਜੇ ਤੁਸੀਂ ਇਹਦੇ ਨਾਲ ਜੁੜਿਆ ਕੋਈ ਕੰਟੈਂਟ ਸ਼ੇਅਰ ਕੀਤਾ, ਯਾਨੀ ਕੋਈ ਵੀ ਸਮੱਗਰੀ ਜਿਹੜੀ ਆ ਉਹ ਅੱਗੇ ਤੋਰੀ, ਤੇ ਤੁਹਾਡਾ ਖਾਤਾ ਜਿਹੜਾ ਹੈ ਉਹ ਰਿਸਟ੍ਰਿਕਟਡ ਵੀ ਕੀਤਾ ਜਾ ਸਕਦਾ ਹੈ ਤੇ ਉਹ ਉਡਾਇਆ ਵੀ ਜਾ ਸਕਦਾ ਹੈ, ਮਤਲਬ ਕਿ ਉਹਦੇ ਤੋਤੇ ਹੀ ਉਡਾ ਦਿਆ।
ਹੂੰ ਹੂੰ ਜੀ।
ਸਾਫ਼ ਹੈ, ਸਪਸ਼ਟ ਹੈ ਕਿ ਫੇਸਬੁੱਕ ਨੇ ਇਹ ਕਦਮ ਜਿਹੜੇ ਆ ਉਹ ਇਸ ਕਰਕੇ ਚੁੱਕੇ ਆ ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਇਹਨਾਂ ਤੇ ਸਰਚਾਂ ਵੱਜਣ। ਤਾਂ ਪਰ ਕੀ ਇਹ ਇਕੱਲੇ ਗੋਲਡੀ ਬਰਾੜ ਤੱਕ ਮਹਿਦੂਦ ਰਹੇਗਾ? ਕਿਉਂਕਿ ਹੋਰ ਵੀ ਬਹੁਤ ਸਾਰੇ ਗੈਂਗਸਟਰਾਂ ਦੇ ਨਾਮ ਤੇ ਫੇਰ ਚੱਲਦੇ ਨੇ।
ਜੀ।
ਕੀ ਇਹ ਜਿਹੜੇ ਇਹਨਾਂ ਨੇ ਡੈਜ਼ਿਗਨੇਟਡ ਅੱਤਵਾਦੀ ਲਾਨੇ ਉਹਨਾਂ ਤੱਕ ਮਹਿਦੂਦ ਰਹਿਣਗੇ ਜਾਂ ਗੈਂਗਸਟਰਾਂ ਤੱਕ ਵੀ ਜਾਊਗਾ? ਉਹ ਤੇ ਵੈਸੇ ਬਹੁਤ ਕੁਝ ਰਿਹਾ। ਇੱਥੇ ਖੁੱਲ੍ਹੇ ਰੂਪ ਦੇ ਵਿੱਚ ਆਨਲਾਈਨ ਹਥਿਆਰ ਵੇਚੇ ਜਾਂਦੇ ਆ, ਆਨਲਾਈਨ ਅਫੀਮ ਵੇਚੀ ਜਾਂਦੀ ਹੈ।
ਹੂੰ
ਸੋ ਇਹਨਾਂ ਸਾਰਿਆਂ ਤੇ ਫਿਰ ਸ਼ਿਕੰਜਾ ਕੱਸਣ ਦੀ ਜ਼ਰੂਰਤ ਹੈ। ਉਸ ਤਰ੍ਹਾਂ ਜਿਹੜਾ ਵੀ ਕੋਈ ਰਗੜਿਆ ਗਿਆ, ਮੰਨ ਲਓ ਇਹਦੀ ਵਾਰਨਿੰਗ ਤੇ ਦਿੰਦੇ ਆ, ਜਿਹਨੇ ਉਹਨੂੰ ਇਗਨੋਰ ਕਰਕੇ ਕੋਈ ਸ਼ੇਅਰਿੰਗ ਸ਼ੂਰਿੰਗ ਕਰ ਦਿੱਤੀ, ਉਹਦਾ ਖਾਤਾ ਇੰਡੀਆ 'ਚ ਬਲੌਕ ਹੋ ਸਕਦਾ ਕੁਝ ਦਿਨ ਵਾਸਤੇ, ਜਾਂ ਰਿਸਟ੍ਰਿਕਟਡ ਹੋ ਸਕਦਾ, ਜਾਂ ਉਹ ਉੱਡ ਵੀ ਸਕਦਾ।
ਹੂੰ ਮਿੰਟੂ ਜੀ, ਟਾਈਮਜ਼ ਨਾਓ ਦੇ ਪੱਤਰਕਾਰ ਨੇ ਭਾਵਨਾ ਕਿਸ਼ੋਰ ਦੇ ਉੱਪਰ ਪਰਚਾ ਦਰਜ ਹੋਇਆ, ਪਰਚਾ ਦਰਜ ਜਿਹੜਾ ਹੋਇਆ ਸੀ ਉਹ ਰੱਦ ਹੋਇਆ। ਇਹ ਮਾਮਲੇ ਬਾਰੇ ਦੱਸਿਓ ਜੀ, ਕੀ ਹੋਇਆ ਸੀ?
ਤੁਹਾਨੂੰ ਯਾਦ ਹੋਣਾ ਹੈ ਕੇਜਰੀਵਾਲ ਸਾਹਿਬ ਦੇ ਬੰਗਲੇ ਦੀ ਇੱਕ ਸਟੋਰੀ ਸ਼ਾਇਆ ਹੋਈ ਸੀਗੀ ਅਖਬਾਰਾਂ ਦੇ ਵਿੱਚ, ਪਰ ਉਸ ਸਟੋਰੀ ਨੂੰ ਸਭ ਤੋਂ ਪਹਿਲਾਂ ਇਸੇ ਪੱਤਰਕਾਰ ਕੁੜੀ ਨੇ ਕੱਢਿਆ ਸੀਗਾ, ਭਾਵਨਾ ਕਿਸ਼ੋਰ ਨੇ।
ਹਾਂਜੀ।
ਇੰਨਾ ਪੈਸਾ ਕੇਜਰੀਵਾਲ ਸਾਹਿਬ ਦੇ ਬੰਗਲੇ ਤੇ ਲੱਗ ਰਿਹਾ, ਤਾਂ ਉਸ ਤੋਂ ਬਾਅਦ ਬੰਗਲੇ ਵਾਲਾ ਸੱਪ ਇਹਨਾਂ ਦੇ ਗਲ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਪੈ ਗਿਆ ਸੀਗਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਹੋਇਆ ਕਿ ਕੇਜਰੀਵਾਲ ਸਾਹਿਬ ਨੇ ਆਉਣਾ ਸੀਗਾ ਲੁਧਿਆਣੇ ਤੇ ਭਾਵਨਾ ਕਿਸ਼ੋਰ ਆ ਗਈ ਕਵਰੇਜ ਵਾਸਤੇ ਲੁਧਿਆਣੇ।
ਹੂੰ ਹੂੰ
ਇਹਨਾਂ ਨੇ ਚੱਕ ਕੇ ਇੱਕ ਕੇਸ ਦਰਜ ਕਰ ਦਿੱਤਾ ਕਿ ਇਹਨੇ ਜਾਤੀਗਤ ਗਾਲਾਂ ਕੱਢੀਆਂ ਨੇ, ਮਤਲਬ ਇਹ ਜਾਤੀ ਸੂਚਕ ਅਪਸ਼ਬਦ ਬੋਲੇ ਆ ਕਿਸੇ ਮਹਿਲਾ ਨੂੰ, ਕਿਸੇ ਔਰਤ ਨੂੰ।
ਹੂੰ ਹੂੰ
ਦੱਸ ਦਿੱਤਾ ਕਿ ਥੋੜ੍ਹੀ ਜਿਹੀ ਗੱਡੀ ਖਹਿ ਗਈ ਸੀਗੀ ਤੇ ਸਿੱਟੇ ਵਜੋਂ ਅਪਸ਼ਬਦ ਬੋਲੇ ਗਏ। ਬੜੇ ਵੱਡੇ ਤੇ ਲੌਜੀਕਲ ਸਵਾਲ ਸਨ ਕਿ ਇੰਨੇ ਦੂਰ ਤੋਂ ਆਈ ਪੱਤਰਕਾਰ ਕੁੜੀ
ਜੀ।
ਉਹ ਇੱਕ ਅਣਜਾਣ ਵਿਅਕਤੀ ਜਾਂ ਅਣਜਾਣ ਔਰਤ ਨੂੰ ਕਿਵੇਂ ਅਪਸ਼ਬਦ ਕਹਿ ਸਕਦੀ ਆ, ਉਹ ਵੀ ਜਾਤ ਆਧਾਰਿਤ, ਕਿ ਉਹਦੇ ਕੋਲ ਕੋਈ ਜਾਤ ਦੀ ਕੁੰਡਲੀ ਸੀ?
ਜੀ।
ਬੜੇ ਵੱਡੇ ਸਵਾਲ ਸੀ।
ਹੂੰ
ਇਸ ਨੂੰ ਚੁੱਕ ਕੇ ਜੇਲ੍ਹ 'ਚ ਪਾ ਦਿੱਤਾ ਗਿਆ, ਬਦਲਾ ਕਰ ਲਿਆ ਗਿਆ। ਇਹ ਬਦਲਾਅ ਵਾਲੀ ਸਰਕਾਰ ਨਹੀਂ, ਕਦੇ ਕਦੇ ਬਦਲੇ ਵਾਲੀ ਸਰਕਾਰ ਲੱਗਦੀ। ਜਦੋਂ ਲੁਧਿਆਣਾ ਜੇਲ੍ਹ ਦੇ ਵਿੱਚ ਉਸ ਨੂੰ ਪਾ ਦਿੱਤਾ ਗਿਆ, ਇਹਦੇ ਦੇਖੋ ਕਈ ਅਦਾਰੇ ਬਹੁਤ ਤਗੜੇ ਹੁੰਦੇ ਆ, ਉਹ ਆਪਣੇ ਐਂਕਰ ਵਾਸਤੇ, ਆਪਣੇ ਰਿਪੋਰਟਰ ਵਾਸਤੇ ਡਟ ਜਾਂਦੇ ਆ। ਕਈ ਤਾਂ ਕਹਿੰਦੇ ਛੱਡੋ, ਕਿਹੜਾ ਕੋਈ ਹੋਰ ਰੱਖ ਲਾਂਗੇ, ਹੋਰ ਲੱਭ ਲਾਂਗੇ, ਸਾਨੂੰ ਤੋਤਿਆਂ ਨੂੰ ਬਾਗ ਬਥੇਰੇ।
ਜੀ।
ਇਹਨਾਂ ਨੇ ਬਹੁਤ ਤਗੜੇ ਵਕੀਲ ਕੀਤੇ। ਰਾਤੋਂ ਰਾਤ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਵਿਜੇ ਜੀ, ਰਾਤ ਨੂੰ ਸੁਣਵਾਈ ਹੋਈ ਤੇ ਕਮਾਲ ਦੀ ਗੱਲ ਆ ਕਿ ਹਾਈ ਕੋਰਟ ਨੇ 3 ਵਜੇ ਤੜਕੇ 3 ਵਜੇ ਜੇਲ੍ਹ ਦਾ ਦਰਵਾਜ਼ਾ ਖੁਲਵਾਤਾ ਕਿ ਕੁੜੀ ਨੂੰ ਬਾਹਰ ਕੱਢੋ।
ਹੂੰ ਜੀ।
ਉਸ ਤੋਂ ਬਾਅਦ ਜਿਹੜਾ ਡਰਾਈਵਰ ਸੀਗਾ, ਕੈਮਰਾਮੈਨ ਸੀ, ਉਹਨਾਂ ਨੂੰ ਵੀ ਰਾਹਤ ਮਿਲ ਗਈ। ਤੇ ਹੁਣ ਇਸ ਮਾਮਲੇ ਨੂੰ ਝੂਠਾ ਮੰਨਦੇ ਆ, ਦੇਖੋ ਕਿੱਡੀ ਵੱਡੀ ਚਪੇੜ ਆ ਸਿਸਟਮ ਦੇ ਮੂੰਹ ਤੇ ਕਿ ਇੱਕ ਕੁੜੀ ਨੂੰ ਵੀ ਤੁਸੀਂ ਨਹੀਂ ਬਖਸ਼ਿਆ, ਇੱਕ ਜਰਨਲਿਸਟ ਨੂੰ ਤਾਂ ਛੱਡ ਦਿਓ, ਇੱਕ ਧੀ ਧਿਆਣੀ ਨੂੰ ਵੀ ਤੁਸੀਂ ਨਹੀਂ ਬਖਸ਼ਿਆ ਬਦਲਾਖੋਰੀ ਦੇ ਚੱਲਦਿਆਂ ਕਿ ਉਸ ਦਾ ਜਿਹੜਾ ਕੇਸ ਆ ਹਾਈ ਕੋਰਟ ਨੇ ਗਲਤ ਮੰਨਦਿਆਂ ਰੱਦ ਕਰਨ ਦੇ ਹੁਕਮ ਦੇ ਦਿੱਤੇ।
ਹੂੰ ਹੂੰ ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ, ਖੁਸ਼ਨੁਮਾ ਖਬਰ, ਮੈਂ ਇੱਕ ਨਾ ਸ਼ਖਸ ਬਾਰੇ ਪੜ੍ਹ ਰਿਹਾ ਸੀਗਾ, ਬੜਾ ਸਕੂਨ ਮਿਲਿਆ ਪੜ੍ਹ ਕੇ ਕਿ ਦੁਨੀਆ ਦੇ ਵਿੱਚ ਦੁਖੀ ਤੋਂ ਦੁਖੀ ਵੀ ਬਹੁਤ ਨੇ ਤੇ ਪ੍ਰੇਮ ਕਰਨ ਵਾਲੇ ਵੀ ਲੋਕ ਬਹੁਤ ਨੇ। ਇੱਕ ਰਿਕਸ਼ਾ ਚਾਲਕ ਦੀ ਕਹਾਣੀ ਸੁਣਾ ਰਿਹਾ ਜਿਹੜਾ ਕਿ ਨਾਰਥ ਦਿੱਲੀ ਗੋਪਾਲਪੁਰ ਇਲਾਕੇ ਦਾ ਰਹਿਣ ਵਾਲਾ ਗੇਨੂ ਦਾਸ।
ਹੂੰ
ਇਹਦੀ ਪਤਨੀ ਪ੍ਰੈਗਨੈਂਟ ਹੋਈ ਸੀਗੀ ਤੇ ਫਿਰ ਉਹਦੀ ਅੱਖਾਂ ਦੀ ਰੌਸ਼ਨੀ ਚੱਲ ਗਈ। ਇਹ ਬਹੁਤ ਪ੍ਰੇਮ ਕਰਦਾ ਆਪਣੀ ਪਤਨੀ ਨੂੰ, ਉਹਦਾ ਸਾਰਾ ਖਿਆਲ, ਸਾਰਾ ਪਾਲਣ ਪੋਸ਼ਣ ਇਹੀ ਕਰਦਾ। ਤਿੰਨ ਬੱਚੇ ਵੀ ਆ, ਐਸੀ ਗੱਲ ਨਹੀਂ ਹੈ, ਪਰਿਵਾਰ ਹਰਿਆ ਭਰਿਆ। ਪਰ ਇਸ ਬੰਦੇ ਨੂੰ ਪਤਾ ਲੱਗਿਆ ਕਿ ਯਾਰ ਰੁੱਖ ਲਾਉਣੇ ਬਹੁਤ ਜ਼ਰੂਰੀ ਆ ਤੇ ਇਹ ਪੁੰਨ ਦਾ ਵੀ ਕੰਮ ਆ ਤੇ ਇਹ ਸਮਾਜਿਕ ਸੇਵਾ ਵੀ ਆ।
ਹੂੰ
ਤਾਂ ਇਸ ਬੰਦੇ ਨੇ ਕਹਿੰਦੇ ਕਿ ਗੋਪਾਲਪੁਰ, ਨਹਿਰੂ ਵਿਹਾਰ, ਮੁਖਰਜੀ ਨਗਰ, ਗਾਂਧੀ ਵਿਹਾਰ ਦੇ ਵਿੱਚ ਸੈਂਕੜੇ ਪੌਦੇ ਲਾ ਦਿੱਤੇ ਤੇ ਆਪਣੇ ਰਕਸ਼ੇ ਦੇ ਵਿੱਚ ਹੀ ਪਾਣੀ ਦਾ ਪ੍ਰਬੰਧ ਰੱਖਦਾ, ਜਿੱਥੇ ਜਿੱਥੇ ਆਪਣੇ ਪੌਦੇ ਲਾਏ ਹੁੰਦੇ ਆ, ਜੇ ਨਹੀਂ ਵੀ ਸਵਾਰੀ ਮਿਲਦੀ ਉਸ ਏਰੀਏ 'ਚ ਤੇ ਰਕਸ਼ਾ ਉੱਧਰ ਨੂੰ ਖਿੱਚ ਦਿੰਦਾ, ਜਾ ਕੇ ਪਾਣੀ ਪਾ ਦਿੰਦਾ। ਕਹਿੰਦਾ ਨਹੀਂ, ਇਹ ਮੈਂ ਆਪਣੇ ਬੀਵੀ ਦੇ ਪ੍ਰੇਮ ਨੂੰ ਸਮਰਪਿਤ ਕੀਤੇ ਨੇ।
ਕਿਆ ਬਾਤ ਹੈ ਜੀ। ਹੂੰ ਹੂੰ।